ਦੇਖੋ, ਜਿਹੜੀ ਇਹ ਗੱਲ ਹੈ, ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ। ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟੀਪੀਆਂ ਤੇ ਲਾਉਂਦੇ ਨੇ, ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ। ਮੈਂ 2 ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ, ਇੱਕ ਵੀ ਯੂਨਿਟ ਨਹੀਂ ਚੱਲੂਗਾ। ਜੇ ਫਿਰ ਦਰਿਆ ਸਾਫ਼ ਨਾ ਹੋਇਆ, ਕੌਣ ਜ਼ਿੰਮੇਵਾਰ ਹੈ ਉਹਦਾ, ਦੱਸੋ ਮੈਨੂੰ। ਅੱਗੇ ਵੀ ਕਰ ਚੁੱਕੇ ਆ ਦੋ ਤਿੰਨ ਵਾਰੀ, ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ, ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ, ਉਹਨਾਂ ਨੂੰ ਰਿਪੋਰਟਾਂ ਦਿਖਾਉਂਦੇ ਆ, ਉੱਥੇ BOD COD ਕਿੰਨਾ ਆਉਂਦਾ। ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ। ਆਪਾਂ ਜੇ ਦਰਿਆ ਖਰਾਬ ਹੈ, ਦਰਿਆ ਦਾ ਪਾਣੀ ਦਾ ਸੈਂਪਲ ਲਈਏ, ਇਹ ਚੋਂ ਦੇਖੀਏ ਨਿਕਲਦਾ ਕੀ ਹੈ, ਕਿਉਂ ਦਰਿਆ ਗੰਦਾ ਹੋਇਆ, ਕਿੰਨੇ ਕੀਤਾ, ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ, ਉਸ ਇੰਡਸਟਰੀ ਨੂੰ ਆਪਾਂ ਫੜੀਏ, ਉਹਦੇ ਦੁਆਲੇ ਹੋਈਏ ਵੀ ਤੁਸੀਂ ਡਾਇਰੈਕਟ ਡਿਸਚਾਰਜ ਜਿਹੜੇ ਬੁੱਢਾ ਨਾਲਾ ਨੇ, ਪੰਪਿੰਗ ਸਟੇਸ਼ਨ ਲੱਗੇ ਨੇ, ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ, ਇਹ ਚ ਗਾ 5-5 7-7 ਫੁੱਟ ਦਰਿਆ ਦੇ ਵਿੱਚ। ਇਹਨੂੰ ਪੱਕਾ ਕੀਤਾ ਜਾਵੇ, ਇਹਦੇ ਤੇ ਬਣਾ ਕੇ ਲਾਈਟਾਂ ਲਾਈਆਂ ਜਾਣ, ਇਹਦੇ ਸੜਕਾਂ ਬਣਾਈਆਂ ਜਾਣ, ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀਆਂ ਨਾਲ ਜੋੜੇ ਜਾਣ, ਟ੍ਰੈਫਿਕ ਦਾ ਹੀ ਅੱਧਾ ਮਸਲਾ ਹੱਲ ਹੋ ਜਾਂਦਾ। ਸੜਕਾਂ ਬਣ ਜਾਣ ਦਰਿਆ ਦੇ ਦੋਨੋਂ ਪਾਸੇ, ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੇਣ। ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ।
ਕੁੱਲ ਮਿਲਾ ਕੇ ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਹਾਂਜੀ,
ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਨਹੀਂ, ਨੁਕਸਾਨ ਹੁੰਦਾ ਕਰੋੜਾਂ ਰੁਪਏ ਦਾ, ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ, ਕਰੋੜਾਂ ਰੁਪਇਆ ਟੈਕਸ ਦਿੰਦੀ ਸਰਕਾਰ।
ਮੱਕੜ ਸਾਹਿਬ, ਤੁਸੀਂ ਕਿਹਾ ਕਿ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ, ਔਰ ਜਿਹੜੀ ਅੱਜ 3 ਤਰੀਕ ਨੂੰ ਕਾਲ ਦਿੱਤੀ ਗਈ ਸੀ, ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ, ਇਹ ਕਾਲ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਕਹਿੰਦੇ ਨਾ ਹੀ ਆਣ, ਕੋਈ ਲੜਾਈ ਝਗੜਾ ਕਿਸੇ ਦਾ ਨਾ ਹੋਵੇ, ਬੈਠ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ ਤੇ।
ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ?
ਧਰਨਾ ਤਾਂ 2 ਘੰਟੇ, ਧਰਨਾ ਨਹੀਂ ਹੈਗਾ ਸਾਡਾ, ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ, ਧਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ। ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ, ਸਾਡਾ ਕਰੋੜਾਂ ਰੁਪਇਆ ਖਰਚ ਹੁੰਦਾ, ਲੋਕਾਂ ਨੂੰ ਜਾਣੂ ਕਰਾਇਆ ਸੀ ਇਸ ਗੱਲ ਤੇ।
ਸਰਕਾਰ ਨਾਲ ਤੁਸੀਂ ਇਦਾਂ ਦੀ ਮੀਟਿੰਗ ਕਰੋਗੇ?
ਸਰਕਾਰ ਦੇ ਖਿਲਾਫ ਅਸੀਂ ਕਿਉਂ ਧਰਨਾ ਦਿਆਂਗੇ?
ਨਹੀਂ ਨਹੀਂ, ਸਰਕਾਰ ਨਾਲ ਮੀਟਿੰਗ ਕਰੋ ਸਰਕਾਰ।
ਸਰਕਾਰ ਨਾਲ ਲੱਗੀ, ਸਾਡੀ ਹੈਲਪ ਕਰ ਰਹੀ ਹੈ, ਡੀਸੀ ਸਾਹਿਬ ਹੈਲਪ ਕਰ ਰਹੇ ਨੇ, ਸੀਪੀ ਸਾਹਿਬ ਹੈਲਪ ਕਰਦੇ, ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ।
ਪ੍ਰਸ਼ਾਸਨ ਦਾ ਸਾਥ ਵਧੀਆ।
ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ? ਉਹ ਸਾਡੀ ਹੈਲਪ ਕਰ ਰਿਹਾ ਪ੍ਰਸ਼ਾਸਨ ਪੂਰੀ।
ਨਹੀਂ, ਫਿਰ ਕਾਲੇ ਪਾਣੀ ਦੇ ਮੋਰਚੇ ਦੀ ਕਾਲ ਨੂੰ ਕੀ ਦੇਖਦੇ ਕਿਸ ਤਰ੍ਹਾਂ, ਕਿਉਂ ਕਾਲ ਦਿੱਤੀ ਗਈ ਹੈ?
ਨਹੀਂ, ਕਾਲ ਐਕਚੁਅਲ ਪਤਾ ਨਹੀਂ ਉਹਨਾਂ ਨੂੰ ਵੀ ਸੀਟੀਪੀਐਨ ਦਾ ਕਸੂਰ ਨਹੀਂ, ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇਹ 'ਚ ਜਾ ਰਿਹਾ ਯਾਰ।
ਕਿਸਾਨ ਜਥੇਬੰਦੀਆਂ ਨੇ ਕਿਉਂ ਸਮਰਥਨ ਦਿੱਤਾ?
ਤੁਹਾਨੂੰ ਪਤਾ, ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ, ਆਹ ਨਾਲਾ ਸਿੱਧਾ ਫੀਲਡ ਗੰਜ ਦੇ ਵਿੱਚੋਂ ਆ ਰਿਹਾ, ਕਿੰਨਾ ਪਾਣੀ ਜਾ ਰਿਹਾ ਉਹ 'ਚ, ਕਿੰਨੇ ਐਮਐਲਡੀ ਪਾਣੀ ਡਾਇਰੈਕਟ ਜਾ ਰਿਹਾ, ਡਾਇਰੈਕਟ ਡਿਸਚਾਰਜ ਪੰਪਿੰਗ ਸਟੇਸ਼ਨ ਲੱਗੇ, ਕਿੰਨਾ ਪਾਣੀ ਜਾ ਰਿਹਾ ਸ਼ਹਿਰ 'ਚ, ਘਰ ਘਰ ਤੇ ਯਾਰ ਇੰਡਸਟਰੀ ਲੱਗੀ ਇੱਥੇ। ਇਹ ਹੁਣ ਸਰਕਾਰਾਂ ਦਾ ਕੰਮ ਹੈ, ਸਾਡਾ ਤੇ ਹੈ ਨਹੀਂ।
ਲੱਖੇ ਸਿਧਾਣੇ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ, ਤਕਰੀਬਨ 23 ਜਥੇਬੰਦੀਆਂ ਜਿਹੜੀਆਂ ਪਹੁੰਚੀਆਂ।
ਉਹ ਯਾਰ ਉਹ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ। ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ, ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਇਆ ਸਲੱਜ ਦਾ ਦਿੰਦੇ ਆ। ਤੁਸੀਂ ਸਾਰੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ, ਅਸੀਂ ਰੱਖਦੇ ਹਾਂ, ਜਲਦੀ ਬਣਾਉਣਾ ਮੈਂ ਪ੍ਰਪੋਜ਼ਲ, ਤੁਹਾਨੂੰ ਦਿਖਾਉਂਦੇ ਹਾਂ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ ਕਿਸੇ ਨੂੰ।